ਅਸੀਂ ਖੜ੍ਹੇ ਹਾਂ ਇਸ ਵੇਲੇ ਮੂਣਕ ਤੋਂ ਕੌਰੀਆਂ ਨੂੰ ਜਾਣ ਵਾਲਾ ਰੋਡ, ਜੋ ਕਿ ਭਟਾਲ ਖੁਰਦ, ਢੀਂਡਸਾ, ਝਲੂਰ ਰੋੜੇ ਵਾਲੇ ਨੂੰ ਜਾਂਦਾ ਹੈ। ਢੀਂਡਸਾ ਤੇ ਝਲੂਰ ਦੇ ਵਿਚਕਾਰ ਦੀ ਇੱਕ ਰਜਵਾਹਾ ਲੰਘਦਾ ਹੈ, ਜਿਸ ਨੂੰ ਲਾਡਬੰਜਾਰਾ ਰਜਵਾਹਾ ਵੀ ਕਿਹਾ ਜਾਂਦਾ ਹੈ। ਇਹ ਰਜਵਾਹੇ ਤੇ ਰੇਲਿੰਗ ਨਾ ਹੋਣ ਕਾਰਨ ਅਕਸਰ ਹੀ ਹਾਦਸੇ ਵਾਪਰਦੇ ਨੇ, ਜਿਨ੍ਹਾਂ ਕਾਰਨ ਬੜੀ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਇਹ ਰੇਲਿੰਗ ਹੈ ਜਿਹੜੀ ਕਈ ਸਾਲਾਂ ਤੋਂ ਟੁੱਟੀ ਹੋਈ ਹੈ। ਵਾਰ-ਵਾਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਬੇਨਤੀ ਕੀਤੀ ਜਾ ਚੁੱਕੀ ਹੈ, ਪਰੰਤੂ ਇਹ ਰੇਲਿੰਗ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਇਸ ਰੋਡ ਤੇ ਸਵੇਰੇ ਸ਼ਾਮ ਜਿਹੜੀ ਟ੍ਰੈਫਿਕ ਹੈ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਕਰਕੇ ਅੱਗੇ ਦਸੰਬਰ ਜਨਵਰੀ ਦੇ ਵਿੱਚ ਜਦੋਂ ਧੁੰਦਾਂ ਪੈ ਜਾਂਦੀਆਂ ਨੇ, ਤਾਂ ਉਸ ਵੇਲੇ ਇਸ ਤੇ ਹਾਦਸੇ ਵਾਪਰਨੇ ਸੁਭਾਵਿਕ ਨੇ, ਕਿਉਂਕਿ ਗੱਡੀਆਂ ਦੀ ਸਪੀਡ ਵੀ ਤੇਜ਼ ਹੁੰਦੀ ਹੈ ਤੇ ਧੁੰਦ ਦੇ ਵਿੱਚ ਚਮਕਦਾ ਵੀ ਨਹੀਂ, ਜਿਸ ਕਾਰਨ ਇਹ ਹਾਦਸੇ ਵਾਪਰ ਜਾਂਦੇ ਨੇ। ਤੇ ਦੂਜਾ, ਇਹ ਰੋਡ ਦਾ ਜਿਹੜਾ ਪੁਲ ਹੈ, ਉਹ ਵੀ ਮੋੜ ਦੇ ਉੱਤੇ ਹੈ, ਜਦ ਕਿ ਆਮ ਨਹੀਂ ਪਤਾ ਲੱਗਦਾ। ਦੋਵੇਂ ਪਾਸਿਆਂ ਤੋਂ ਗੱਡੀਆਂ ਦੀਆਂ ਸਪੀਡਾਂ ਹੁੰਦੀਆਂ ਨੇ, ਜਿਸ ਕਾਰਨ ਹਾਦਸੇ ਇਹ ਵਾਪਰਦੇ। ਇੱਕ ਨਹੀਂ, ਅਨੇਕਾਂ ਹਾਦਸੇ ਨੇ ਜਿਹੜੇ ਵਾਪਰ ਚੁੱਕੇ ਨੇ, ਪਰ ਸਰਕਾਰਾਂ ਨੇ ਕਦੇ ਵੀ ਧਿਆਨ ਨਹੀਂ ਦਿੱਤਾ। ਲੋੜ ਹੈ ਇਹੋ ਜਿਹੇ ਵਰਤਾਰਿਆਂ ਵੱਲ ਧਿਆਨ ਦੇਣ ਦੀ, ਜਿਹੜੇ ਹਾਦਸਿਆਂ ਨੂੰ ਸੱਦਾ ਦਿੰਦੇ ਨੇ। ਜੇਕਰ ਸਮਾਂ ਰਹਿੰਦਿਆਂ ਇਹਦੀ ਰੇਲਿੰਗ ਵੱਲ ਧਿਆਨ ਨਾ ਦਿੱਤਾ ਗਿਆ, ਤਾਂ ਹੋ ਸਕਦਾ ਕੋਈ ਵੱਡਾ ਹਾਦਸਾ ਵਾਪਰ ਜਾਵੇ।